ਹਾਂਜੀ, ਆਹੀ ਮੈਂ ਰੇਜ਼ ਕੀਤਾ ਕਿ ਸਭ ਤੋਂ ਪਹਿਲੇ ਮੇਰੀ ਗੁਜ਼ਾਰਿਸ਼ ਹੈ ਕਿ ਹਾਊਸ ਚਲਾਣਾ ਰੂਲਿੰਗ ਪਾਰਟੀ ਦਾ ਫਰਜ਼ ਹੁੰਦਾ ਹੈ ਤੇ ਹਰ ਵਾਰੀ ਮੈਂ ਦੇਖ ਰਹੀ ਹਾਂ ਕਾਫੀ ਬਹੁਤ ਸਾਰੇ ਸੈਸ਼ਨ ਤੋਂ ਕਈ ਸਾਲ ਹੋਣ ਲੱਗੇ ਨੇ ਕਿ ਸੈਸ਼ਨ ਸ਼ੁਰੂ ਹੋਣ ਤੇ 2 ਦਿਨ ਪਹਿਲੇ, 3 ਦਿਨ ਪਹਿਲੇ ਇੱਕ ਇਹੋ ਜਿਹਾ ਇਸ਼ੂ ਨਿਕਲ ਕੇ ਆਂਦਾ ਹੈਗਾ ਮੀਡੀਆ ਵਿੱਚ, ਜਿਸ ਇਸ਼ੂ ਨੂੰ ਲੈ ਕੇ ਆਪੋਜੀਸ਼ਨ ਪਾਰਟੀ ਰੌਲਾ ਪਾਉਂਦੀ ਕਿ ਉਹਦੀ ਡਿਸਕਸ਼ਨ ਕੀਤੀ ਜਾਏ। ਰੂਲਿੰਗ ਪਾਰਟੀ ਉਹਦੀ ਡਿਸਕਸ਼ਨ ਨਹੀਂ ਅਲਾਉ ਕਰਦੀ। ਪੂਰੇ 10-15 ਦਿਨ ਉਹ ਵਾਸ਼ ਆਊਟ ਹੁੰਦਾ ਹੈਗਾ। ਜਿਵੇਂ ਸੈਸ਼ਨ ਖਤਮ ਹੋਣ ਨੂੰ ਆਂਦਾ ਹੈਗਾ ਤੇ ਆਪ ਦੇ ਬਿੱਲ ਪਾਸ ਕਰਨ ਵਾਸਤੇ ਕੋਈ ਸਮਝੌਤਾ ਹੁੰਦਾ ਹੈ, ਜ਼ੋਰ ਜ਼ਬਰ 'ਚ ਆਪ ਦੇ ਦੋ ਬਿੱਲ ਪਾਸ ਕਰਕੇ ਹਾਊਸ ਨੂੰ ਖਤਮ ਕਰ ਦਿੱਤਾ ਜਾਂਦਾ ਹੈ। ਸੋ ਮੇਰੀ ਤਾਂ ਪਹਿਲੀ ਆਹੀ ਡਿਮਾਂਡ ਸੀ ਕਿ ਇਹ ਜਦ ਪਤਾ ਹੈ ਕਿ ਆਨ ਸਾਰ ਹੁਣ 3 ਦਿਨ ਪਹਿਲੇ ਅਡਾਨੀ ਦਾ ਇਸ਼ੂ ਇਹ ਨਿਕਲਿਆ ਹੈਗਾ ਤੇ ਵਿਪਕਸ਼ ਨੇ ਇਹਦੀ ਚਰਚਾ ਮੰਗਣੀ ਹੈ, ਤੁਸੀਂ ਇਹਦੀ ਚਰਚਾ ਨਹੀਂ ਦੇਣੀ। ਮਨੀਪੁਰ ਜਲ ਰਿਹਾ ਹੈ, ਤੁਸੀਂ ਉਹਦੀ ਜਵਾਬ ਨਹੀਂ ਦੇਣੀ, ਜਿਹਦੇ ਕਰਕੇ ਇਹ ਵਾਸ਼ ਆਊਟ ਹੋਣਾ ਹੈਗਾ। ਤੇ ਨਾਲ ਲਿਸਟ ਆਫ ਬਿਜ਼ਨਸ 'ਚ ਮੈਂ ਹੈਰਾਨ ਰਹਿ ਗਈ ਕਿ ਜੇਪੀਸੀ ਦੇ ਅਧੀਨ ਅਜੇ ਜਿਹੜਾ ਵਕਫ ਬੋਰਡ ਜੇਪੀਸੀ ਨੂੰ ਦਿੱਤਾ ਗਿਆ ਹੈਗਾ, ਉਹਨਾਂ ਦੀ ਰਿਪੋਰਟ ਨਹੀਂ ਆਈ, ਲੇਕਿਨ ਲਿਸਟ ਆਫ ਬਿਜ਼ਨਸ 'ਚ ਵਕਫ ਬੋਰਡ ਦਾ ਬਿੱਲ ਵੀ ਪਾ ਦਿੱਤਾ ਗਿਆ, ਜਿਹਦਾ ਮਤਲਬ ਜਦ ਹਾਊਸ ਥੋੜਾ ਕੰਮ ਕਰਨ ਲੱਗੂਗਾ, ਇਹਨਾਂ ਨੇ ਉਹ ਬਿੱਲ ਚੱਕ ਕੇ ਲਿਆਣਾ, ਉਹਦੇ ਨਾਲ ਫੇਰ ਵਾਸ਼ ਆਊਟ। ਸੋ ਇਹ ਰੂਲਿੰਗ ਪਾਰਟੀ ਦੀ ਜਿਹੜਾ ਹਾਊਸ ਨਾ ਚੱਲੇ, ਕੱਲੇ ਇਹਨਾਂ ਦੇ ਬਿੱਲ ਪਾਸ ਹੋਣ, ਇਸ ਚੱਕਰ 'ਚ ਜਿਹੜੇ ਸੂਬਿਆਂ ਦੇ ਲੋਕਾਂ ਦੇ ਜਿਹੜੇ ਜ਼ਰੂਰੀ ਮੁੱਦੇ ਨੇ, ਉਹ ਸਾਡੇ ਵਰਗੀ ਪਾਰਟੀਆਂ ਨੂੰ ਉਠਾਉਣ ਦਾ ਮੌਕਾ ਨਹੀਂ ਮਿਲਦਾ। ਅੱਜ ਵੀ ਮੈਂ ਕਿਹਾ ਕਿ ਅੱਜ ਪੰਜਾਬ ਦੇ ਕਿਸਾਨੀ ਦੇ ਹਾਲਾਤ ਦੇਖੋ ਕਿ 25-25, 30-30 ਦਿਨ ਹੋਣ ਨੂੰ ਆਏ, ਮੰਡੀਆਂ 'ਚ ਫਸਲਾਂ ਰੁਲ ਰਹੀਆਂ ਨੇ, ਕਿਸਾਨ ਬੈਠਿਆ, ਉਹਦੀ ਕਾਲੀ ਦੀਵਾਲੀ, ਉਹਨਾਂ ਦੀ, ਮਜ਼ਦੂਰਾਂ ਦੀ, ਆੜ੍ਹਤੀਆਂ ਦੀ, ਸ਼ੈਲਰ ਵਾਲਿਆਂ ਦੀ, ਦੁਕਾਨਦਾਰਾਂ, ਸਾਰਿਆਂ ਦੀ ਕਾਲੀ ਦੀਵਾਲੀ ਰਹੀ। ਇਹ ਨਿਕੰਮੀ ਸੂਬੇ ਦੀ ਸਰਕਾਰ ਤੇ ਐਂਟੀ ਪੰਜਾਬ ਪਾਲਿਸੀਜ਼ ਕੇਂਦਰ ਦੀ ਸਰਕਾਰ ਕਰਕੇ। ਇਹ ਤਾਂ ਆਪਾਂ ਸੁਣਿਆ ਕਿ ਜਿਹੜੇ ਪ੍ਰਾਈਵੇਟ ਖਰੀਦਦਾਰ ਹੁੰਦੇ ਨੇ, ਉਹ ਕਿਸਾਨ ਨੂੰ ਐਕਸਪਲੋਇਟ ਕਰਦੇ, ਲੇਕਿਨ ਮੈਂ ਪਹਿਲੀ ਵਾਰੀ ਦੇਖ ਰਹੀ ਹਾਂ ਕਿ ਸਰਕਾਰੀ ਏਜੰਸੀਆਂ ਵੀ ਸਾਡਾ ਝੋਨਾ ਐਮਐਸਪੀ 'ਚ ਨਹੀਂ ਖਰੀਦ ਰਹੀ। ਵਿਚਾਰੇ ਕਿਸਾਨ ਨੂੰ 4-4, 5-5 ਹਜ਼ਾਰ ਰੇਟ ਤੋਂ ਘੱਟ ਵੇਚਣਾ ਪੈ ਰਿਹਾ ਹੈਗਾ ਆਪਣੀ ਫਸਲ ਚੁਕਵਾਉਣ ਵਾਸਤੇ, ਕਦੇ ਮੋਇਸਚਰ, ਕਦੇ ਕੋਈ ਬਹਾਨਾ ਕਰਕੇ। ਤਾਂ ਸਰਕਾਰੀ ਏਜੰਸੀ ਜੇ ਕਿਸਾਨ ਦਾ ਸ਼ੋਸ਼ਣ ਕਰਨ ਲੱਗ ਜੂਗੀ ਤੇ ਕਿਸਾਨ ਕਿੱਥੇ ਜਾਊਗਾ? ਇੱਕ ਪਾਸੇ ਉਹਨੂੰ ਡੀਏਪੀ ਨਹੀਂ ਮਿਲ ਰਹੀ ਹੈ, ਜਿਹੜੀ ਡੀਏਪੀ ਮਿਲ ਰਹੀ ਹੈ ਉਹਦੇ 60% ਸੈਂਪਲ ਫੇਲ ਹੋ ਰਹੇ ਨੇ। ਇਹ ਕੇਂਦਰ ਤੇ ਸੂਬੇ ਦੀ ਸਰਕਾਰਾਂ ਰਿਸਪੌਂਸਿਬਲ ਹੈ। ਜੇ ਉਹ ਆਪਣੀ ਪਰਾਲੀ ਜਲਾਏ ਤੇ ਉਹਦੇ ਉੱਤੇ ਕੇਸ ਕੀਤੇ ਜਾਂਦੇ ਨੇ। ਸੋ ਹਰ ਪੱਖੋਂ ਮੈਂ ਕਹਿ ਸਕਦੀ ਹਾਂ ਕਿ ਕਿਸਾਨੀ ਅੰਦੋਲਨ ਤੋਂ ਲੈ ਕੇ ਹੁਣ ਤਾਈਂ ਜਿਹੜਾ ਪੰਜਾਬ ਦੇ ਕਿਸਾਨ ਦਾ ਹਸ਼ਰ ਇਸ ਕੇਂਦਰ ਦੀ ਸਰਕਾਰ ਨੇ ਕੀਤਾ ਹੈ, ਸਟੇਟ ਸਰਕਾਰ ਦੀ ਹਮਾਇਤ ਦੇ ਨਾਲ, ਅੱਜ ਨਾ ਤਾਂ ਉਹ ਐਮਐਸਪੀ ਦੀ ਲੀਗਲ ਗਾਰੰਟੀ ਉਹਨਾਂ ਨੂੰ ਮਿਲੀ ਹੈ ਤੇ ਅੱਜ ਨਾ ਡੀਏਪੀ ਮਿਲ ਰਹੀ ਹੈ, ਨਾ ਫਸਲ ਚੁਕਾਈ ਜਾ ਰਹੀ ਹੈ। ਸ਼ੈਲਰ ਵਾਲਿਆਂ ਦਾ ਸਾਰੇ ਬੰਦ ਹੋਈ ਜਾ ਰਹੇ, ਉਹ ਬੈਂਕਰਪਟ ਹੋ ਕੇ, ਕਿਉਂਕਿ ਉਹਨਾਂ ਦਾ ਸਪੇਸ ਜਿਹੜਾ ਰੇਕ ਦੇ ਕੇ ਸੈਂਟਰ ਨੂੰ ਜਗ੍ਹਾ ਬਣਾਣੀ ਹੁੰਦੀ ਹੈ ਸ਼ੈਲਰਾਂ ਦੇ ਵਿੱਚ, ਉਹ ਜਗ੍ਹਾ ਅੱਜ ਤਾਈਂ ਨਹੀਂ ਬਣਾ ਸਕੀ, ਤਾਂ ਜੀ ਕਰਕੇ ਉਹ ਨਹੀਂ ਚੱਕ ਰਹੇ ਨੇ। ਸੋ ਮਜ਼ਦੂਰਾਂ ਦਾ ਨੁਕਸਾਨ, ਆੜ੍ਹਤੀਆਂ ਦਾ। ਸੋ ਇੱਕ ਮੁੱਦਾ ਸਭ ਤੋਂ ਜ਼ਰੂਰੀ ਜਿਹੜਾ ਮੈਂ ਕਿਹਾ ਕਿ ਹਰ ਪਾਰਟੀ ਇਹਨੂੰ ਅਪੋਜ਼ ਨਹੀਂ ਕਰ ਸਕਦੀ, ਤੁਸੀਂ ਕਿਸਾਨਾਂ ਦੇ ਉੱਤੇ ਚਰਚਾ ਜ਼ਰੂਰ ਕਰੋ। ਦੂਜਾ ਮੁੱਦਾ ਜਿਹੜਾ ਮੈਂ ਚੱਕਿਆ ਕਿ ਲਗਾਤਾਰ ਪੰਜਾਬ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਹੈਗਾ, ਅੱਜ ਸਾਡੀ ਰਾਜਧਾਨੀ ਚੰਡੀਗੜ੍ਹ ਇੱਕ ਕੋਈ ਇੰਡੀਪੈਂਡੈਂਟ ਐਮਪੀ ਹਰਿਆਣੇ ਤੋਂ ਜਿੱਤ ਗਿਆ ਜਿਹੜਾ ਕਹਿੰਦਾ ਵੀ ਸਾਡੀ ਰਾਜਧਾਨੀ। ਤੇ ਇਹ ਲੱਗਦਾ ਇਹਨਾਂ ਲੋਕਾਂ ਨੇ ਜਾਂ ਤਾਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਨਹੀਂ ਪੜ੍ਹਿਆ ਜਿਹੜਾ ਪਾਰਲੀਮੈਂਟ ਤੋਂ ਪਾਸ ਹੋਇਆ, ਜਿੱਥੇ ਇਹ ਟੈਂਪਰੇਰੀ ਰਾਜਧਾਨੀ ਪੰਜਾਬ ਤੇ ਚੰਡੀਗੜ੍ਹ ਜਿਹੜਾ ਸਾਲ ਬਾਅਦ ਪੰਜਾਬ ਨੂੰ ਦਿੱਤੀ ਜਾਊ। ਹੁਣ ਉਹਦੇ ਤੋਂ 30 ਕਿੰਨੇ ਸਾਲ ਨਿਕਲ ਗਏ, ਤਿੰਨੇ ਦਹਾਕੇ ਨਿਕਲ ਗਏ, ਅੱਜ ਤਾਈਂ ਸਾਨੂੰ ਨਹੀਂ ਮਿਲੀ। ਤੇ ਸੈਂਟਰਲ ਦੀ ਐਨਵਾਇਰਮੈਂਟ ਮਿਨਿਸਟਰੀ ਨੇ ਚੱਕ ਕੇ 10 ਏਕੜ ਜ਼ਮੀਨ ਚੰਡੀਗੜ੍ਹ ਵਿੱਚ ਹਰਿਆਣੇ ਨੇ ਵਿਧਾਨ ਸਭਾ ਮੰਗਿਆ ਤਾਂ ਉਹਨਾਂ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਦੇ ਦਿੱਤਾ। ਮਤਲਬ ਸਾਡੇ ਰਾਜਧਾਨੀ ਦੇ ਉੱਤੇ ਸਾਡਾ ਹੱਕ ਕਮਜ਼ੋਰ ਕੀਤਾ। ਅੱਗੇ ਹੀ ਪਹਿਲੇ ਹੋਮ ਮਿਨਿਸਟਰੀ ਨੇ ਜਿਹੜਾ 60-40 ਰੇਸ਼ੋ ਜਿਹੜਾ ਹੁੰਦਾ ਸੀ ਪੰਜਾਬ ਤੇ ਹਰਿਆਣੇ ਦੇ ਆਫੀਸਰਸ ਦਾ, ਉਹਨੂੰ ਡਾਇਲਿਊਟ ਕਰਕੇ ਬਾਹਰ ਦੇ ਅਫਸਰ ਲਾ ਕੇ, ਸੋ ਹਰ ਪੱਖੋਂ ਸਾਡੀ ਰਾਜਧਾਨੀ ਸਾਡੋਂ ਖੋਈ ਜਾ ਰਹੀ ਹੈ। ਸਾਡੇ ਪਾਣੀ ਤਾਂ ਪਹਿਲੇ ਹੀ ਖੋਇਆ ਹੋਇਆ ਹੈਗਾ ਤੇ ਹੁਣ ਸਾਡੀ ਪੰਜਾਬ ਯੂਨੀਵਰਸਿਟੀ ਵੀ, ਜਿਹਦੀ 31 ਅਕਤੂਬਰ ਨੂੰ ਉਹਨਾਂ ਦਾ ਟੈਨਿਓਰ ਖਤਮ ਹੁੰਦਾ ਹੈ ਸੈਨੇਟ ਦਾ, ਚਾਰ ਚਿੱਠੀਆਂ ਲਿਖ ਛੱਡੇ ਨੇ, ਕਿਉਂ ਵਾਈਸ ਪ੍ਰੈਜ਼ੀਡੈਂਟ ਸਾਹਿਬ ਇਲੈਕਸ਼ਨ ਦੀ ਮਨਜ਼ੂਰੀ ਨਹੀਂ ਦਿੰਦੇ, ਜਿਹਦੇ ਕਰਕੇ ਪੰਜਾਬ ਯੂਨੀਵਰਸਿਟੀ ਦਾ ਬਹੁਤ ਵੱਡਾ ਨੁਕਸਾਨ ਹੋ, ਉੱਥੇ ਧਰਨੇ। ਸੋ ਹਰ ਪੱਖੋਂ ਸਾਡੀ ਐਜੂਕੇਸ਼ਨ ਸਿਸਟਮ ਹੋਏ, ਸਾਡੀ ਕਿਸਾਨੀ ਹੋਏ, ਸਾਡੀ ਰਾਜਧਾਨੀ ਹੋਏ, ਸਾਡਾ ਪਾਣੀ ਹੋਏ, ਹਰ ਪੱਖੋਂ ਪੰਜਾਬ ਦੇ ਨਾਲ ਜਿਹੋ ਜਿਹਾ ਵਿਤਕਰਾ, ਸੈਂਟਰਲ ਫੰਡਸ ਵੀ ਮੈਂ ਰੇਜ਼ ਕੀਤੇ। ਮੈਨੂੰ ਹੈਰਾਨੀ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਸੀ, ਉਹਨਾਂ ਨੇ ਇਹ ਗੱਲ ਨਹੀਂ ਚੱਕੀ। ਸਾਡਾ ਐਜੂਕੇਸ਼ਨ ਫੰਡ ਹੋਏ, ਸਾਡਾ ਹੈਲਥ ਫੰਡ ਹੋਏ, ਹਜ਼ਾਰਾਂ ਕਰੋੜ ਰੁਪਇਆ ਤੁਸੀਂ ਸਾਡਾ ਉਹ ਵੀ ਰੋਕੀ ਬੈਠੇ ਹੋ। ਸੋ ਇਹ ਜਿਹੜੇ ਜ਼ਰੂਰੀ ਮੁੱਦੇ ਪੰਜਾਬ ਦੇ, ਇਹ ਜ਼ਰੂਰ ਡਿਸਕਸ ਕਰਨ ਵਾਸਤੇ ਸਮਾਂ ਚਾਹੀਦਾ ਹੈਗਾ। ਭਾਵੇਂ ਸਾਡੇ ਹੁਣ ਲੈਂਡ ਐਕੁਜੀਸ਼ਨ ਜਿਹੜੀ ਭਾਰਤਮਾਲਾ ਜ਼ਮੀਨ ਦੇ ਅਧੀਨ ਜਿਹੜਾ ਜਾਮਨਗਰ ਅਜਮੇਰ ਵਾਲਾ ਜਿਹੜਾ ਹਾਈਵੇ ਜਿਹੜਾ ਬਣ ਰਿਹਾ ਹੈ, ਉਹ ਵੀ ਕਿਸਾਨ ਆਪ ਦੀ ਜ਼ਮੀਨ ਵਾਸਤੇ ਲੜ ਰਿਹਾ ਕਿ ਸਾਨੂੰ ਪੂਰਾ ਮੁੱਲ ਨਹੀਂ ਮਿਲ ਰਿਹਾ ਤੇ ਮਾਰ ਕੁੱਟ ਕੇ ਉਹਦੀ ਜ਼ਮੀਨ ਕਬਜ਼ਾ ਕੀਤੀ ਜਾ ਰਹੀ ਹੈ। ਸੋ ਇੰਨੇ ਜ਼ਰੂਰੀ ਜ਼ਰੂਰੀ ਮੁੱਦੇ ਹੈਗੇ ਤੇ ਇਹਨਾਂ ਨੇ ਦੋਨਾਂ ਨੇ ਆਪ ਦੀ ਅੰਡਰਸਟੈਂਡਿੰਗ, ਪਹਿਲੇ ਤੁਸੀਂ ਨਾ ਚੱਲਣ ਦਿਓ, ਉਹਦੇ ਬਾਅਦ ਅਸੀਂ ਨਹੀਂ ਚੱਲਣ। ਤੇ ਇਹ ਲੋਕਾਂ ਦੇ ਮੁੱਦੇ ਕਿੱਥੇ ਜਾਣ? ਲੋਕਾਂ ਦੇ ਪੈਸਿਆਂ ਦੇ ਨਾਲ ਇਹ ਪਾਰਲੀਮੈਂਟ ਚੱਲਦੀ ਹੈ, ਲੋਕਾਂ ਤੋਂ ਚੁਣ ਕੇ ਅਸੀਂ ਪਹੁੰਚਦੇ ਹਾਂ ਤੇ ਸਾਨੂੰ ਫਿਰ ਉਹੀ ਸਮਾਂ ਨਹੀਂ ਮਿਲਦਾ ਛੋਟੀ ਪਾਰਟੀਆਂ ਨੂੰ, ਉੱਪਰੋਂ ਇਹ ਇਹਨਾਂ ਦੀ ਆਪਸੀ ਲੜਾਈ 'ਚ ਇਹ ਸਾਰੇ ਮੁੱਦੇ ਰਹਿ ਜਾਂਦੇ। ਸੋ ਇਹ ਮੈਂ ਸਾਰੇ ਮੁੱਦੇ ਇੱਥੇ ਚੱਕੇ ਕਿ ਜਿਹੜੇ ਕਿਸਾਨਾਂ ਦੇ, ਸਾਡੀ ਬੰਦੀ ਸਿੱਖਾਂ ਦਾ ਮੁੱਦਾ ਬਹੁਤ ਜ਼ਰੂਰੀ ਹੈਗਾ ਕਿ ਜਿੱਥੇ 30-30, 35-35 ਸਾਲ ਹੋ ਗਏ, ਨਾ ਤਾਂ ਤੁਸੀਂ ਉਹਨਾਂ ਦੇ ਫਾਂਸੀ ਦੀ ਸਜ਼ਾ ਕਰਦੇ ਹੋ, ਦੋ ਦੋ ਵਾਰੀ ਉਹਨਾਂ ਨੇ ਉਮਰ ਕੈਦ ਭਰਤੀਆਂ, ਫਿਰ ਵੀ ਤੁਸੀਂ ਨਵਾਂ ਕਾਨੂੰਨ ਵੀ ਲਿਆਏ, ਪਰ ਉਹਨਾਂ ਦੇ ਵਿੱਚ ਜਿੱਥੇ ਕਹਿੰਦੇ ਸਾਰਿਆਂ ਨੂੰ ਇਨਸਾਫ ਮਿਲੂਗਾ, ਬੰਦੀ ਸਿੱਖਾਂ ਦੀ ਇਨਸਾਫ ਦੀ ਕੋਈ ਗੱਲ ਨਹੀਂ। ਇੱਕ ਵਾਰੀ ਕਿਸੇ ਨੂੰ ਹਰ ਤੀਜੇ ਮਹੀਨੇ ਪਰੋਲ ਮਿਲਦੀ ਹੈ, ਉੱਥੇ ਬੰਦੀ ਸਿੱਖਾਂ ਨੂੰ 30-35 ਸਾਲਾਂ 'ਚ 4 ਸਾਲ ਦੀ, ਦੋ ਵਾਰੀ 4 ਘੰਟਿਆਂ ਦੀ ਪਰੋਲ ਮਿਲਦੀ ਹੈ। ਸੋ ਇਹ ਸਾਰੀ ਜਿਹੜੀ ਨਸ਼ਿਆਂ ਦਾ ਵੱਡਾ ਮੁੱਦਾ ਕਿ 12-15 ਸਾਲ ਹੋ ਗਏ ਸਰਕਾਰ ਨੂੰ ਹੁਣ ਤੇ ਬਾਰਡਰ ਦੇ ਪਾਰੋਂ ਰੋਜ਼ ਡਰੋਨਾਂ ਦੇ ਰਾਹੀਂ ਆ ਰਿਹਾ। ਕੀ ਕੀਤਾ ਹੈ? ਹੋਮ ਮਿਨਿਸਟਰੀ ਜਵਾਬ ਕਿਉਂ ਨਹੀਂ ਦਿੰਦੀ ਇਹਨਾਂ ਚੀਜ਼ਾਂ ਦਾ? ਸੋ ਹਰ ਪੱਖੋਂ ਪੰਜਾਬ ਦੇ ਨੌਜਵਾਨ ਨਸ਼ੇ ਦੇ ਆਦੀ ਬਣ ਜਾਣ, ਨਸ਼ਾ ਪੂਰਾ ਬਾਰਡਰ ਦੇ ਪਾਰੋਂ ਕੋਈ ਰੋਕ ਟੋਕ ਨਹੀਂ ਹੈ, ਨਹੀਂ ਥੰਮ ਨਹੀਂ ਰਿਹਾ, ਰੋਜ਼ ਵੱਧ ਰਿਹਾ। ਸੂਬੇ ਦੀ ਸਰਕਾਰ ਉਹਨਾਂ ਦੇ ਨਾਲ ਹੱਥ ਮਿਲਾਈ ਬੈਠੀ ਹੈ, ਕੇਂਦਰ ਦੇ ਨਾਲ ਨਾ ਉਹ ਰੋਕ ਰਹੀ ਹੈਗੀ। ਕਿਸਾਨਾਂ ਦੇ ਨਾਲ ਉਹ ਆਪਾਂ ਉਹਨਾਂ ਦੇ ਹਸ਼ਰ ਦੇਖ ਰਹੇ ਹਾਂ, ਨੌਜਵਾਨਾਂ ਦਾ ਹਾਲ ਉਹ ਆਪਾਂ ਦੇਖ ਰਹੇ ਹਾਂ, ਇੰਡਸਟਰੀ ਸਾਡੀ ਭੱਜ ਰਹੀ ਹੈ, ਲਾਅ ਐਂਡ ਆਰਡਰ ਦਾ ਕੋਈ ਹਾਲ ਹੈ ਨਹੀਂ ਤੇ ਇੱਥੇ ਤੋਂ ਆਪਾਂ ਆਵਾਜ਼ ਨਹੀਂ ਚੱਕ ਸਕਦੇ, ਆਪਣੀ ਗੱਲ ਨਹੀਂ ਰੱਖ ਸਕਦੇ।
ਸੋ ਇਹ ਸਾਰੇ ਮੁੱਦੇ ਮੈਂ ਇੱਥੇ ਉਠਾਏ ਨੇ। ਮੈਂ ਉਮੀਦ ਕਰਦੀ ਹਾਂ, ਵੈਸੇ ਤਾਂ ਮੈਂ ਦੇਖਿਆ ਕਿ ਇੱਥੇ ਬੋਲਣ ਦਾ ਕੋਈ ਫਾਇਦਾ ਨਹੀਂ, ਇਹਨਾਂ ਦੇ ਕੰਨ 'ਚ ਤਾਂ ਜੂੰ ਨਹੀਂ ਸਰਕਦੀ।
ਲੱਗਦਾ ਸੈਸ਼ਨ ਹੰਗਾਮੇਦਾਰ ਰਹੇਗਾ?
ਹਰ ਹਾਲਤ 'ਚ ਰਹੂਗਾ ਜੀ। ਇਹਨਾਂ ਦੀ ਪਲੈਨਿੰਗ, ਦੋਨਾਂ ਦੀ ਅੰਡਰਸਟੈਂਡਿੰਗ ਹੁੰਦੀ ਹੈ। ਪਿਛਲੇ ਕਿੰਨੇ ਸੈਸ਼ਨ ਕੱਢ ਲਓ, ਸਾਰੇ ਐਂ ਸ਼ੁਰੂ ਹੁੰਦੇ, 3 ਦਿਨ ਪਹਿਲੇ ਕੋਈ ਮੁੱਦਾ ਅਖਬਾਰ 'ਚ ਆਉਂਦਾ, ਉਹਨੂੰ ਚੱਕ ਕੇ ਕਾਂਗਰਸ ਰੌਲਾ ਪਾਉਣ ਲੱਗ ਜਾਂਦੀ ਹੈਗੀ। ਉਹ ਰੌਲੇ ਨੂੰ ਇਹ ਪੈਣ ਦਿੰਦੇ ਨੇ, ਹਫਤਾ ਭਰ ਐ ਨਿਕਲ ਜਾਂਦਾ ਹੈ। ਜਦ ਕੋਈ ਗੱਲ ਸਿਰੇ ਲੱਗਣ ਲੱਗੇ ਆਪ ਦੇ ਦੋ ਬਿੱਲ ਪਾਸ ਕਰਾ ਕੇ, ਫਿਰ ਹੋਰ ਕੋਈ ਅਟਕਾਊ ਹੁਣ ਤਾਂ ਵਕਫ ਬੋਰਡ ਦਾ ਬਿੱਲ ਆਪ ਹੀ ਲਾ ਕੇ, ਮਤਲਬ ਇਹ ਕਹਿ ਰਹੇ ਨੇ ਕਿ ਵੀ ਜੇ ਚਲੇ ਕਿਸੇ ਹਾਲਤ 'ਚ ਅਸੀਂ ਬਿੱਲ ਲੈ ਕੇ ਆਏ, ਜੋ ਜੇਪੀਸੀ ਦੇ ਕੋਲ ਹੈਗਾ, ਅਜੇ ਉਹਨਾਂ ਦਾ ਫੈਸਲਾ ਨਹੀਂ ਆਇਆ, ਤੁਸੀਂ ਉਹਨੂੰ ਲਿਸਟ ਕਿਵੇਂ ਕਰ ਸਕਦੇ ਹੋ? ਸੋ ਇਹਨਾਂ ਦੀ ਸੈਂਟਰ ਦੇ ਰਵੱਈਆ ਜਿਹੜਾ ਹੈ ਉਹ ਵੀ ਮਾੜਾ ਹੈਗਾ। ਤੇ ਅਫਸੋਸ ਦੀ ਗੱਲ ਕਿ ਸੂਬੇ ਦੇ ਹੱਕਾਂ ਦੀ ਰਾਖੀ ਜਿਹੜੀ ਆਮ ਆਦਮੀ ਪਾਰਟੀ ਨੂੰ ਕਰਨੀ ਹੈ, ਉਹ ਆਮ ਆਦਮੀ ਪਾਰਟੀ ਨਹੀਂ ਕਰ ਪਾ ਰਹੀ ਹੈ। ਮੈਂ ਤਾਂ ਇਹ ਵੀ ਕਹਿੰਦੀ ਹਾਂ ਕਿ ਆਮ ਆਦਮੀ ਪਾਰਟੀ ਜਿਹੜਾ ਆਪਣਾ ਪਿੱਠ ਥਪਥਪਾ ਰਹੀ ਹੈ ਵੀ ਅਸੀਂ ਤਿੰਨ ਸੀਟਾਂ ਜਿੱਤੇ ਨੇ, ਪਹਿਲੇ ਤਾਂ ਤੁਸੀਂ ਅਕਾਲੀ ਦਲ ਦਾ ਸ਼ੁਕਰਾਨਾ ਕਰੋ ਜਿਹਦੇ ਕਰਕੇ ਤੁਸੀਂ ਆ ਤਿੰਨ ਸੀਟਾਂ ਜਿੱਤੇ ਹੋ, ਨਹੀਂ ਤਾਂ ਉਹਨੇ 4 ਮਹੀਨੇ ਪਹਿਲੇ ਜਿਹੜੀ ਲੋਕ ਸਭਾ ਦੀ ਚੋਣਾਂ ਹੋਈਆਂ ਨੇ, ਜਿੱਥੇ 92 ਸੀਟਾਂ ਦਿੱਤੀਆਂ ਸੀ 117 'ਚ, ਤੁਸੀਂ 33 'ਚ ਆ ਕੇ ਖੜ ਗਏ ਸੀ। ਤੇ ਅੱਜ ਤਾਂ ਤੁਹਾਨੂੰ ਉਹ ਇੱਕ ਵੀ ਨਹੀਂ ਆਣੀ ਸੀ। ਬਰਨਾਲਾ ਮੁੱਖ ਮੰਤਰੀ ਦਾ ਹੋਮ ਸਟੇਟ ਹੈ, ਉੱਥੇ ਹੀ ਸੀਟ ਇਹ ਹਾਰ ਜਾਣ ਤੇ ਫਿਰ ਇਹ ਤਾਂ ਅਕਾਲੀ ਦਲ ਦੀ ਬਦੌਲਤ ਇਹਨਾਂ ਦਾ ਦਾਅ ਲੱਗ ਗਿਆ, ਨਹੀਂ ਤਾਂ ਇਹਨਾਂ ਦਾ ਕੀ ਦਾਅ ਲੱਗਣਾ ਸੀ।